ਬਿਸਟਰੋ ਬਾਈਟ ਇਹ ਖੁੱਲਾ ਪਿਆ ਜੀ। ਇਹ ਬੰਦ ਦਾ ਸਮਰਥਨ ਮੈਨੂੰ ਲੱਗਦਾ ਦੇ ਨਹੀਂ ਰਹੇ। ਤੁਸੀਂ ਦੇਖ ਸਕਦੇ ਹੋ ਕਿਸਾਨ ਆਗੂ ਪਹੁੰਚ ਚੁੱਕੇ ਨੇ। ਉਹ ਲਿਆ ਭਰਾਵਾ।
ਇਹਨਾਂ ਨੇ ਬਾਏ 1 ਗੈਟ 1 ਦੀ ਆਫਰ ਲਾ ਰੱਖੀ।
ਅੱਜ ਦੇ ਦਿਨ ਆਫਰ ਹੈ। ਆਹ ਦੇਖੋ, ਇਹ ਖਾਣ ਆਏ ਹੋ ਬਾਈ? ਅੱਜ ਬੰਦ ਦਾ ਸੀ, ਪਤਾ ਨਹੀਂ ਵੀ ਬੰਦ ਅੱਜ। ਹੈਂ ਜੀ?
ਹਾਂਜੀ ਵੀਰੇ।
ਕਿਹੜੇ ਪਿੰਡ ਤੋਂ ਵੀਰੇ ਤੁਸੀਂ?
ਦਵਾਈ ਲੈਣ ਆਏ ਸੀ।
ਹਾਂਜੀ।
ਦਵਾਈ ਲੈਣ ਆਏ ਸੀ ਕੁੱਤੇ ਦੀ।
ਕੁੱਤੇ ਦੀ ਦਵਾਈ ਲੈਣ ਆਏ ਸੀ?
ਅੱਛਾ, ਫਿਰ ਖਾ ਪੀ ਜਾ ਰਹੇ ਹੋ?
ਫਿਰ ਆਉਣ ਦਾ ਫਿਰ ਮੂਡ ਬਣ ਗਿਆ ਵੀ ਖਾ ਪੀ ਲਈਏ ਕੁਛ।
ਮੇਰੀ ਚੱਕੀ। ਤੁਸੀਂ ਦੇਖ ਸਕਦੇ ਹੋ, ਬਾਈ ਕਹਿ ਰਿਹਾ। ਬਾਈ, ਕਾਹਦੀ ਦਵਾਈ ਲੈਣ ਆਏ ਸੀ ਤੁਸੀਂ?
ਯਾਰ, ਕੁੱਤਾ ਬਿਮਾਰ ਹੈ ਯਾਰ।
ਕੁੱਤਾ ਬਿਮਾਰ ਹੈ, ਖਾ ਪੀ ਜਾ ਰਹੇ ਹੋ।
ਹਾਂ, ਭੁੱਖ ਲੱਗੀ, ਖਾ ਤਾਂ ਸਕਦੇ ਹੁਣ ਤੂੰ ਰੋਕੋਗੇ ਸਾਨੂੰ?
ਹੈਂ?
ਖਾਣ ਤੋਂ ਰੋਕੋਗੇ ਸਾਨੂੰ?
ਖਾਣ ਤੋਂ ਕਿਸਾਨਾਂ ਦਾ ਦਰਦ ਨਹੀਂ ਹੈਗਾ ਤੁਹਾਨੂੰ?
ਕਿਸਾਨ ਦਾ ਸਾਨੂੰ ਨਹੀਂ ਕੋਈ ਦਰਦ।
ਹੈਂ?
ਸਾਨੂੰ ਨਹੀਂ ਦਰਦ।
ਕਿਸਾਨਾਂ ਦਾ ਦੁਬਾਰਾ ਤੋਂ ਗਏ ਹੋ, ਕਿਸਾਨਾਂ ਦਾ ਦਰਦ ਨਹੀਂ?
ਨਾ ਯਾਰ, ਸਾਨੂੰ ਨਹੀਂ ਹੈਗਾ।
ਚਲੋ ਠੀਕ।
ਠੀਕ ਹੈ।
ਠੀਕ ਹੈ, ਚਲੋ ਭਾਈ, ਇਹ ਹੁਣ
ਬਾਈ, ਇਹਨੂੰ ਬੰਦ ਕਰ ਦੇ। ਮੈਂ ਪਹਿਲਾਂ ਬੇਨਤੀ ਕਰਦਾ।
ਬਾਈ।
ਇੱਕ ਦਿਨ ਵਾਸਤੇ ਵੀਰੇ।
ਯਾਰ, ਹੱਦ ਹੋ ਗਈ, ਸਾਡੇ ਨਾਲ ਦੇਖੀ ਤੇ ਯਾਰ।
ਤੁਹਾਨੂੰ ਵੀਡੀਓ ਦਿਖਾ ਦਿੰਦੇ ਆ ਬਾਈ, ਵੀਡੀਓ ਦਿਖਾ ਦਿੰਦੇ ਆ।
ਕਰੋ ਜੀ ਗੱਲ ਇਹਨਾਂ ਨਾਲ।
ਵੀਡੀਓ ਦਿਖਾਵਾਂ ਤੁਹਾਨੂੰ। ਹੈਂ? ਅੱਛਾ, ਕਿ ਪਤਾ ਨਹੀਂ ਸੀ ਮੋਬਾਈਲਾਂ ਤੇ ਤੁਹਾਨੂੰ ਆਇਆ ਵੀ ਕਿਸਾਨ ਆਗੂਆਂ ਨੇ ਬੰਦ ਕੀਤੀ?
ਸਾਨੂੰ ਪਤਾ।
ਮੈਂ ਦੇਖੋ, ਸਵੇਰੇ ਬੰਦ ਕਰਾ ਕੇ ਗਿਆ, ਫਿਰ ਖੋਲਤਾ।
ਕਰੋ ਜੀ ਬਾਬੂ ਨਾਲ।
ਚਲੋ, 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 ਬੰਦ ਕਰ ਦੋ ਹੁਣ, ਖੋਲਿਓ ਨਾ, ਹੁਣ ਨਾ ਖੋਲਿਓ ਬਸ।
ਤੁਸੀਂ ਬੰਦ ਕਰ।
ਕੀ ਫਾਇਦਾ?
ਚਲੋ, ਚਲੋ, ਕਰਾ ਦੋ, ਚਲੋ।
ਅਰੋੜਾ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਨਹੀਂ ਜੀ, ਬੰਦ ਕਰ ਰਹੇ ਹਾਂ।
ਹਾਂਜੀ।
ਕਰ ਰਹੇ ਹਾਂ। ਬਸ ਬੰਦ ਕਰ ਰਹੇ ਹਾਂ, ਆ ਜਾਓ।
ਕੀ ਬੰਦ ਨਹੀਂ ਕੀਤੀ ਬਾਈ ਅਰੋੜਾ ਸਾਹਿਬ?
ਨਹੀਂ, ਪਹਿਲਾਂ ਬੰਦ ਨਹੀਂ ਕਰੀ ਜੀ, ਹੁਣ ਬੰਦ ਕਰੀ ਦੁਬਾਰੇ ਆਏ ਤੁਹਾਡੇ।
ਅੱਛਾ।
ਸਾਨੂੰ ਦੇਖ ਕੇ ਬੰਦ ਕਰੀ ਹੈ ਜੀ, ਸਾਨੂੰ ਦੇਖ ਕੇ ਬੰਦ, ਪਹਿਲਾਂ ਤੜਕੇ ਬੇਨਤੀ ਕਰਕੇ ਬੰਦ ਕਰਾ ਕੇ ਗਏ।
ਮਤਲਬ ਸਮਰਥਨ ਮਿਲ ਨਹੀਂ ਰਿਹਾ?
ਨਾ ਜੀ ਨਾ, ਇਹ ਖਾਸ ਤੌਰ ਤੇ ਵਿੱਚ ਕਾਫੀ ਨੇ ਜਿਹੜੇ ਮਤਲਬ ਕਿ ਮੋਦੀ ਨੂੰ ਪ੍ਰੈਫਰ ਕਰ ਰਹੇ ਨੇ ਤੇ ਉਹਦੀ ਵਜ੍ਹਾ ਨਾਲ ਇਹ ਸਾਥ ਨਹੀਂ ਦੇ ਰਹੇ ਕਿਸਾਨਾਂ
ਦੇ। ਬੱਸ ਸਟੈਂਡ ਤੇ ਅਸੀਂ ਇਸ ਵਕਤ ਖੜੇ ਹਾਂ, ਤੁਸੀਂ ਦੇਖ ਪਾਓਗੇ ਬੱਸਾਂ ਬੰਦ ਖੜੀਆਂ ਨੇ, ਭਾਵੇਂ ਪ੍ਰਾਈਵੇਟ ਆ ਭਾਵੇਂ ਸਰਕਾਰੀ ਬੱਸਾਂ ਨੇ, ਇੱਕ ਤਰ੍ਹਾਂ ਦਾ ਬੰਦ ਦਿਖ ਰਿਹਾ। ਕੁਝ ਬਾਈ ਸਾਡੇ ਨਾਲ ਹੈ, ਇਹਨਾਂ ਨਾਲ ਗੱਲ ਕਰਾਵਾਂਗੇ। ਬਾਈ ਜੀ, ਕੀ ਹਾਲ ਹੈ?
ਠੀਕ ਹੈ ਜੀ, ਵਧੀਆ।
ਕੀ ਕਹਿਣਾ ਚਾਹੁੰਦੇ ਹੋ, ਅੱਜ ਬੰਦ ਹੈ ਪੰਜਾਬ ਬੰਦ ਦਾ, ਕਿਸਾਨਾਂ ਦਾ ਸਮਰਥਨ ਦੇ ਰਹੇ ਹੋ?
ਸਮਰਥਨ ਪੂਰਾ ਦੇ ਰਹੇ ਹਾਂ ਜੀ। ਬੱਸਾਂ ਵੀ ਬੰਦ ਨੇ, ਟੈਕਸੀ ਦਾ ਕੰਮ ਕਰਦੇ ਹਾਂ ਅਸੀਂ, ਟੈਕਸੀਆਂ ਵੀ ਬੰਦ ਕੀਤੀਆਂ ਹੋਈਆਂ ਨੇ।
ਤੁਹਾਡੇ ਵੱਲੋਂ ਟੈਕਸੀ ਕਿਹੜੀ ਗੱਡੀ ਹੈ ਤੁਹਾਡੀ?
ਆਰਟਿਕਾ ਗੱਡੀ ਹੈ ਜੀ।
ਆਰਟਿਕਾ, ਉਹ ਵੀ ਬੰਦ ਹੈ?
ਉਹ ਵੀ ਬੰਦ ਹੈ ਜੀ।
ਜੇ ਅੱਜ ਸਵਾਰੀ ਕਹੇ ਮੈਂ ਵੱਧ ਪੈਸੇ ਦੇ ਦੇਣੇ ਆ ਫਿਰ?
ਨਹੀਂ ਜਾਵਾਂਗੇ ਜੀ।
ਜਾਵੋਗੇ ਨਹੀਂ?
ਨਹੀਂ ਜਾਵਾਂਗੇ।
ਜੇ ਪਟਿਆਲੇ ਦਾ ਕਿਰਾਇਆ 1400-1500 ਹੈ।
ਨਹੀਂ ਜਾਵਾਂਗੇ ਜੀ, ਰਸਤੇ ਸਾਰੇ ਬੰਦ ਨੇ।
ਅੱਛਾ।
ਹਾਂਜੀ।
ਜੇ 2500 ਦੇਵੇ ਤਾਂ ਵੀ ਨਹੀਂ ਜਾਂਦੇ?
2500 ਜਾਵੇ ਤਾਂ ਵੀ ਨਹੀਂ ਜਾਂਦੇ।
ਮਤਲਬ ਫੁੱਲ ਸਮਰਥਨ ਹੈ।
ਹਾਂਜੀ, ਹਾਂਜੀ।
ਠੀਕ ਹੈ, ਹੋਰ ਕੀ ਕਹਿਣਾ ਚਾਹੁੰਦੇ ਲੋਕਾਂ ਨੂੰ ਜਿਹੜੇ?
ਸਮਰਥਨ, ਜਿਹੜੇ ਲੋਕ ਖੋਲ੍ਹੀ ਬੈਠੇ ਨੇ ਦੁਕਾਨਾਂ, ਉਹਨਾਂ ਨੂੰ ਵੀ ਬੰਦ ਕਰਨਾ ਚਾਹੀਦਾ, ਇੱਕ ਦਿਨ ਵਾਸਤੇ ਸਮਰਥਨ ਦੇਣਾ ਚਾਹੀਦਾ।
ਠੀਕ ਹੈ, ਉਹ ਬਾਈ ਵੀ ਗੱਡੀ ਚਲਾਉਂਦਾ ਨਾਲ?
ਹਾਂਜੀ, ਹਾਂਜੀ।
ਹਾਂਜੀ ਬਾਈ ਜੀ, ਆ ਜਾਓ ਤੁਸੀਂ ਵੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਾਡਾ ਆਪਣਾ ਕਿਸਾਨਾਂ ਨੂੰ ਪੂਰਾ ਸਮਰਥਨ ਹੈ ਜੀ।
ਠੀਕ ਹੈ।
ਅਸੀਂ ਵੀ ਟੈਕਸੀ ਸਟੈਂਡ ਵਾਲੇ ਨਾਭੇ ਤੋਂ ਜੀ।
ਠੀਕ ਹੈ।
ਹਾਂਜੀ ਹਾਂ।
ਤੁਹਾਡੀ ਵੀ ਗੱਡੀ ਪਾਈ ਹੋਈ ਹੈ?
ਹਾਂਜੀ ਹਾਂ।
ਤੁਸੀਂ ਵੀ ਅੱਜ ਆਰਾਮ ਕਰ ਰਹੇ ਹੋ?
ਹਾਂਜੀ ਹਾਂ, ਰੈਸਟ ਤੇ ਜੀ ਅੱਜ।
ਸਾਥ ਦੇ ਰਹੇ ਹੋ ਬੰਦ ਦਾ?
ਪੂਰਾ ਜੀ, ਹਾਂਜੀ ਹਾਂ।
ਠੀਕ ਹੈ।
ਤੁਸੀਂ ਦੇਖ ਸਕਦੇ ਹੋ ਟੈਕਸੀਆਂ ਵਾਲੇ ਵੀ ਸਮਰਥਨ ਦੇ ਰਹੇ ਨੇ ਇਸ ਬੰਦ ਦਾ। ਜਿਹੜੇ ਕਾਰਾਂ ਕਿਰਾਏ ਤੇ ਲੈ ਕੇ ਜਾਂਦੇ ਨੇ, ਉਹਨਾਂ ਵੱਲੋਂ ਸਮਰਥਨ ਹੈ, ਬੰਦ ਹੈ ਨਾਭਾ ਦਾ ਬੱਸ ਸਟੈਂਡ ਇਸ ਤੇ। ਠੇਕੇ, ਠੇਕੇ, ਠੇਕੇ।
ਠੇਕਿਆਂ ਨੂੰ ਸਪੈਸ਼ਲ ਕਹਿ ਰਹੇ ਹਾਂ।
ਉੱਤਰ ਕੇ ਕਹਿ ਕੇ।
ਪਿਆਰ ਨਾਲ ਕਹਿ ਰਹੇ ਹਾਂ, ਇੱਕ ਵਾਰ ਕਰਾਵਾਂਗੇ ਤੇ ਹੁਣ ਇੱਕ ਵਾਰ ਹੱਥ ਜੋੜ ਕੇ ਬੇਨਤੀ ਹੈ ਸਾਡੀ ਪਿਆਰ ਨਾਲ ਹੈ। ਉਸ ਤੋਂ ਬਾਅਦ ਫਿਰ ਅਸੀਂ ਦੂਏ ਲੋਟ ਆਵਾਂਗੇ ਇਕੱਠੇ।
ਅੱਛਾ।
ਫਿਰ ਅਸੀਂ ਧਰਨਾ ਦੇਵਾਂਗੇ।
ਜਿਵੇਂ ਹਲਵਾਈਆਂ ਦੀਆਂ ਦੁਕਾਨਾਂ
ਫਿਰ ਇਹ ਨਹੀਂ ਪਤਾ ਵੀ ਅਸੀਂ 4 ਦਿਨ ਨਾ ਖੁੱਲ੍ਹਣ ਦੇਣ।
ਕਹਿ ਕੇ ਆਏ ਉਹਨਾਂ ਨੂੰ, ਅਸੀਂ ਹਲਵਾਈਆਂ ਨੂੰ ਕਹਿ ਕੇ ਆਏ ਆ।
ਤੁਸੀਂ ਦੇਖ ਸਕਦੇ ਹੋ ਨਾਭਾ ਦੇ ਵਿੱਚ ਜਿੱਥੇ ਆਮ ਲੋਕਾਂ ਨੂੰ ਤਾਂ ਇਹ ਗੱਲ ਕਹੀ ਗਈ ਵੀ ਬੰਦ ਕਰੋ, ਪਰ ਠੇਕਾ ਖੁੱਲ੍ਹਾ ਨਾਭੇ ਦਾ, ਪਟਿਆਲਾ ਗੇਟ ਦਾ ਮੇਨ ਠੇਕਾ ਖੁੱਲ੍ਹਾ ਵੱਡਾ। ਬਾਈ ਜੀ, ਮੈਸੇਜ ਲੱਗਿਆ ਨਹੀਂ ਸੀ ਤੁਹਾਨੂੰ?
ਦੱਸੋ ਮੈਸੇਜ।
ਹਾਂਜੀ।
ਨਹੀਂ ਆਇਆ ਮੈਸੇਜ, ਦੱਸੋ।
ਇਹ ਤਾਂ ਇੱਕ ਹਫ਼ਤੇ ਤੋਂ ਚੱਲ ਰਹੀ ਹੈ ਗੱਲਬਾਤ। ਕੀ ਕਹਿਣਾ ਚਾਹੁੰਦੇ ਭਾਜੀ?
ਵੀਰ ਜੀ, ਆਪੇ ਚਾਹੀਦਾ ਆਪੇ ਦੁਕਾਨਦਾਰ ਨੂੰ।
ਅੱਛਾ।
ਠੀਕ ਆ, ਇਹ ਤਾਂ ਆਪਦੇ ਆਪ ਇਹਨਾਂ ਨੂੰ ਚਾਹੀਦਾ ਵੀ ਸਾਡੇ ਵਾਸਤੇ ਹੀ ਫਿਰ ਰਹੇ ਨੇ, ਅਸੀਂ ਕਿਹੜਾ ਕਿਸੇ ਵਾਸਤੇ ਫਿਰ ਰਹੇ ਹਾਂ।
ਅੱਛਾ। ਜੇ ਬੰਦ ਨਾ ਹੋਇਆ ਤਾਂ ਕੀ ਕਰੋਗੇ?
ਨਹੀਂ, ਬੰਦ ਕਰਾਵਾਂਗੇ ਪਿਆਰ ਨਾਲ, ਪਿਆਰ ਮੁਹੱਬਤ ਭਾਈ ਹੋਣੇ ਆਪਣੇ ਵੀ, ਪਿਆਰ ਨਾਲ ਬੰਦ ਕਰਾ ਕੇ ਜਾਵਾਂਗੇ।
ਪਿਆਰ ਨਾਲ ਬੰਦ ਕਰਾ ਕੇ ਜਾਓਗੇ। ਕਈ ਦੁਕਾਨਾਂ ਹਲਵਾਈ ਦੀਆਂ ਵੀ ਖੁੱਲ੍ਹੀਆਂ ਪਈਆਂ ਬਾਜ਼ਾਰਾਂ 'ਚ।
ਉਹ ਵੀ ਕਰਾਉਣੇ, ਪਿਆਰ ਨਾਲ ਬੰਦ ਕਰਾਉਣੇ ਜੀ ਅਸੀਂ।
ਠੀਕ ਹੈ।
ਹਾਂਜੀ।
ਓਕੇ, ਤੁਸੀਂ ਦੇਖ ਸਕਦੇ ਹੋ ਜਿੱਥੇ ਆਮ ਲੋਕਾਂ ਨੂੰ ਇਹ ਗੱਲ ਕਹੀ ਗਈ ਵੀ ਦੁਕਾਨਾਂ ਬੰਦ ਰੱਖੋ, ਕਰਿਆਨੇ ਦੀਆਂ ਹਰ ਚੀਜ਼ ਸਮਰਥਨ ਚੱਲ ਰਿਹਾ, ਪਰ ਉੱਥੇ ਹੀ ਠੇਕੇ ਖੁੱਲ੍ਹੇ ਦੇਖਣ ਨੂੰ ਮਿਲ ਰਹੇ ਨੇ। ਦਾਰੂ ਦਾ ਠੇਕਾ ਪਟਿਆਲਾ ਗੇਟ ਦੇ ਖੁੱਲ੍ਹਾ ਦੇਖਣ ਨੂੰ ਮਿਲ ਰਿਹਾ। ਕਿਸਾਨ ਆਗੂ ਆ ਕੇ ਬੰਦ ਕਰਵਾ ਕੇ ਜਾ ਰਹੇ ਨੇ। ਕਰਾਤਾ ਜੀ ਬੰਦ?
ਜੇ ਕਿਤੇ ਬੜਾ ਬੰਦ ਕਰਾਉਣਾ ਪਏਗਾ ਫੇਰ।
ਹੋ ਗਿਆ ਜੀ, ਹੋ ਗਿਆ, ਹੋ ਗਿਆ। ਬੇਨਤੀ ਮੰਨ ਲਈ। ਹਾਂ,
ਮੰਨ ਲਈ ਬੇਨਤੀ, ਮੰਨ ਲਈ ਵੀਰੇ ਬੇਨਤੀ।
ਹਾਂਜੀ ਵੀਰ ਜੀ।
ਠੀਕ ਹੈ।
ਨਾ ਸਾਨੂੰ ਵੀ ਦਿਹਾੜੀ ਤਾਂ ਦਿਓ ਨਾ ਫਿਰ, ਅਸੀਂ ਕਿੱਥੇ ਜਾਈਏ?
4 ਵਜੇ ਖੁੱਲ੍ਹੀ ਬਥੇਰਾ ਹੋਈ, 4 ਵਜੇ।
ਸਾਨੂੰ ਤਾਂ ਦਿਹਾੜੀ ਤਾਂ ਭਾਈ, ਰੋਟੀ ਤਾਂ ਘਰੋਂ ਖਾਣੀ ਹੈ।
ਸਾਢੇ 10 ਮਹੀਨਿਆਂ ਦੇ ਅਸੀਂ ਬਾਰਡਰ ਤੇ ਬੈਠੇ, ਦਿਓ ਕੀ ਦਿੰਦੇ ਹੋ? ਸਹਿਯੋਗ ਤੁਸੀਂ ਕਹਿੰਦੇ ਨਾ ਦਿਹਾੜੀ ਦਿਓ। ਸਾਢੇ 10 ਮਹੀਨਿਆਂ ਤੋਂ ਅਸੀਂ ਸੋਡੇ ਕਰਕੇ ਜੇ ਠੇਕੇ ਬੰਦ ਹੋ ਗਏ, ਉਸ ਤੋਂ ਬਾਅਦ ਤੁਸੀਂ ਕੀ ਕਰੋਗੇ?
ਇੱਕ ਮਿੰਟ।
ਜੇ ਠੇਕੇ ਬੰਦ ਹੋ ਗਏ, ਫਿਰ ਕੀ ਕਰੋਗੇ? ਜ਼ਿਮੀਂਦਾਰ ਜੇ ਮਰ ਗਿਆ, ਕੌਣ ਆਊ ਠੇਕੇ ਤੋੜ ਕੇ?
ਕਿਸਾਨ ਮਰ ਗਿਆ, ਦੁਕਾਨ ਵਾਲਾ ਗਿਆ।
ਹਾਂਜੀ।
ਹਾਂਜੀ, ਇਹ ਕਹਿ ਰਹੇ ਨੇ ਦਿਹਾੜੀ ਦਾ ਆਪਾਂ ਸਾਨੂੰ ਵੀ ਦਵੋ, ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਦਿਹਾੜੀ ਤਾਂ ਅਸੀਂ ਦੇ ਵੀ ਦੇਵਾਂਗੇ, ਕੋਈ ਐਡੀ ਖਾਸ ਗੱਲ ਨਹੀਂ ਹੈਗੀ, ਪਰ ਅਸੀਂ ਇਹ ਕਹਿੰਦੇ ਆ ਵੀ ਜੇ ਜ਼ਿਮੀਂਦਾਰ ਨਾ ਬਚਿਆ ਤਾਂ ਦੁਕਾਨਾਂ ਉਦੋਂ ਪਹਿਲਾਂ ਜਾਣਗੀਆਂ, ਦੁਕਾਨਾਂ ਨਹੀਂ ਬਚਣੀਆਂ।
ਹਾਂਜੀ ਬਾਈ, ਆ ਲਈ ਬਾਈ, ਤੁਸੀਂ ਕਹਿ ਰਹੇ ਹੋ ਦਿਹਾੜੀ ਦੱਪਾ ਦਿਓ, ਪਰ ਇਹ ਕਹਿ ਰਹੇ ਨੇ ਵੀ ਦਿਹਾੜੀ ਦੇ ਦਿੰਦੇ ਆ, ਜੇ ਗੱਲ ਹੈ ਕੋਈ।
ਵੱਡੇ ਵੀਰ ਜੀ, ਕਿਹੜਾ ਦਿੰਦਾ ਦਿਹਾੜੀ ਯਾਰ? ਕੌਣ ਦਿੱਤਾ ਦਿਹਾੜੀ? ਕੋਈ ਨਹੀਂ ਦਿੰਦਾ ਕਿਸੇ ਨੂੰ ਯਾਰ।
ਦਵੋਗੇ ਜੀ ਦਿਹਾੜੀ?
ਦਿਹਾੜੀ ਦੇਵਾਂਗੇ, ਆ ਜਾ ਬੈਠ ਉੱਥੇ ਸਾਡੇ ਬਰਾਬਰ ਬੈਠ, ਆ ਜਾ, ਆ ਜਾ ਉੱਥੇ ਧਰਨੇ ਤੇ ਬੈਠ, ਦਿਹਾੜੀ ਦੇਵਾਂਗੇ, ਆ ਜਾ।
ਰੋਟੀ ਵੀ ਦਿਹਾੜੀ
ਰੋਟੀ ਨਾਲ ਸ਼ਾਮ ਤੱਕ, ਸ਼ਾਮ ਤੱਕ ਰੋਟੀ ਵੀ ਮਿਲੂਗੀ।
ਰੋਟੀ ਮਿਲੂ ਸ਼ਾਮ ਤੱਕ।
ਸਾਨੂੰ ਤਾਂ ਮਿਲ ਜਾਣੀ, ਟੱਬਰ ਨੂੰ ਕੌਣ ਦਊਗਾ?
ਤੇ ਕੱਲ੍ਹ ਨੂੰ ਤੂੰ ਕਹੇਗਾ ਸਾਡੇ
ਦਿਹਾੜੀ ਨਹੀਂ, ਜਿਹੜੀ ਦਿਹਾੜੀ ਲੈ ਕੇ ਜਾਵੇਂਗਾ।
ਵਾਹਿਗੁਰੂ ਜੀ, ਰਹਿਣ ਦਿਓ।
ਦਿਹਾੜੀ ਹੁਣ ਇੱਥੋਂ ਵੀ ਦਿਹਾੜੀ ਲਿਆਵੇਗਾ, ਇੱਥੋਂ ਵੀ ਦਿਹਾੜੀ ਲਿਆਊ ਨਾ ਇਹ, ਦਿਹਾੜੀ ਲਿਆਊ ਇੱਥੋਂ, ਉਹੀ ਦਿਹਾੜੀ ਰੋਟੀ।
ਆ ਕੇ ਬੈਠੇ
ਰੋਟੀ ਤੋਂ ਲੈ ਕੇ ਦਿਹਾੜੀ ਦੇਵਾਂਗੇ।
ਚਾਹ ਫਰੀ, ਦੁੱਧ ਫਰੀ ਸ਼ਾਮ ਤੱਕ।
ਹੋਰ ਦੁਕਾਨਦਾਰਾਂ ਨੂੰ ਕੀ ਬੇਨਤੀ?
ਦੁਕਾਨਦਾਰ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਦੇਖੋ, ਅੱਜ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਨੂੰ 4 ਵਜੇ ਤੱਕ ਇਹ ਆਪਾਂ ਨੇ ਇਹ ਭਾਰਤ ਬੰਦ ਕੀਤਾ ਹੈਗਾ ਪੰਜਾਬ ਜਾਣੀ ਕਿ, ਤੇ ਜੇ ਅੱਜ ਆਪਾਂ ਦੁਕਾਨਾਂ ਨਹੀਂ ਖੋਲਾਂਗੇ ਕੋਈ ਫਰਕ ਨਹੀਂ ਪੈਣਾ, ਇੱਕ ਦਿਨ ਨਾਲ ਕੋਈ ਫਰਕ ਨਹੀਂ ਪੈਂਦਾ। ਜੇ ਇਹੀ ਦੁਕਾਨਾਂ ਵੱਡੇ ਵੱਡੇ ਮਾਲ ਖੋਲ ਕੇ ਅਡਾਨੀਆਂ ਅੰਬਾਨੀਆਂ ਨੇ, ਤਾਂ ਦੁਕਾਨਦਾਰ ਕੀ ਕਰਨਗੇ? ਉਸ ਤੋਂ ਬਾਅਦ ਕੋਈ ਹੱਲ ਨਹੀਂ, ਕੁਛ ਨਹੀਂ।
ਇਹੀ ਦੁਕਾਨਦਾਰ ਚੱਕ ਕੇ ਜਾਣਗੇ ਉੱਥੇ। ਇਹ ਦੁਕਾਨਦਾਰ ਜਿਹੜੇ ਨੇ, ਆਪਾਂ ਟੀਫਨ ਚੱਕ ਕੇ ਬੜੇ ਬੜੇ ਮੌਲਾਂ ਤੇ ਜਾਇਆ ਕਰਾਂਗੇ ਕੰਮ ਕਰਨਾ।
ਪੈਟਰੋਲ ਪੰਪ ਬੰਦ ਦੀ ਗੱਲ ਕੀਤੀ ਸੀ।
ਪੈਟਰੋਲ ਪੰਪ ਬੰਦ ਨੇ ਜੀ। ਅਸੀਂ ਉਹਨਾਂ ਨੂੰ ਇੱਕ ਵਾਰ ਚੈਲੰਜ ਕਰਦੇ ਹਾਂ, ਆਉਂਦੀ ਵਾਰ ਇਹ ਨਹੀਂ ਪਤਾ ਫਿਰ ਅਸੀਂ ਇਹਨਾਂ ਨੂੰ ਬੰਦ ਕਰਾ ਦਈਏ ਸਪੈਸ਼ਲ।
ਨਹੀਂ ਜੀ ਨਹੀਂ।
ਫਿਰ ਅਸੀਂ ਬੈਠਾਂਗੇ, ਸਾਨੂੰ ਕੋਈ ਚੱਕਰ ਨਹੀਂ।
ਤੁਸੀਂ ਨਿਊਜ਼ ਚੈੱਕ ਕਰੋ।
ਤੁਸੀਂ ਨਿਊਜ਼ ਪੜ੍ਹੋ, ਪੜ੍ਹੋ। ਸਾਡੇ ਵੱਲੋਂ ਕੋਈ ਨਿਊਜ਼ ਨਹੀਂ ਆਈ।
ਚੱਲ ਰਹੀ ਹੈ ਕਹਿ ਦਿੰਦੀ ਜੀ।
ਮੈਂ ਕਿਹਾ ਸਰ, ਚਲੋ ਤੁਸੀਂ ਆਹ ਦੱਸੋ।
ਇਹ ਕੋਈ
ਸਾਡੇ ਤੁਹਾਡੀ ਹੋਊ, ਇਹ ਹੋਊਗੀ, ਸਾਡੀ ਨਿਊਜ਼ ਨਹੀਂ ਹੈਗੀ ਇਹਦੇ ਚ।
ਪੱਤਰਕਾਰ ਫਿਰ
ਸਾਡੀ ਨਿਊਜ਼ ਕੋਈ ਨਹੀਂ ਹੈਗੀ।
ਸਾਡੇ ਜ਼ਿਮੀਂਦਾਰਾਂ ਵੱਲੋਂ ਹੈਗੀ ਆ। ਤੁਸੀਂ ਜ਼ਿਮੀਂਦਾਰ ਨਹੀਂ ਹੈਗੇ? ਇੱਕ ਯਾਰ ਬਾਈ, ਇੱਕ ਗੱਲ ਕਹਿ ਦੇ, ਤੂੰ ਜ਼ਿਮੀਂਦਾਰ ਨਹੀਂ ਹੈਗਾ? ਤੂੰ ਜ਼ਿਮੀਂਦਾਰ ਨਹੀਂ ਹੈਗਾ?
ਕਰ ਦਿੰਦੇ ਆ ਸਾਨੂੰ।
ਕਰ ਦੋ ਤੁਸੀਂ ਬੰਦ ਕਰ ਦੋ ਵੀਰੇ, ਵੀਰੇ ਬੰਦ ਕਰ ਦੋ। ਅਸੀਂ ਸਾਰਿਆਂ ਨੂੰ ਕਹਿ ਰਹੇ ਹਾਂ, ਤੁਸੀਂ ਬੰਦ ਕਰ ਦਿਓ, ਜਿਹੜੇ ਬਾਕੀ ਖੁੱਲੇ ਹੋਣਗੇ ਉਹਨਾਂ।